ਸਿੰਘ ਸੋਹਲ, ਪੰਜਾਬ ਕਿਸਾਨ ਮੋਰਚੇ ਭਾਜਪਾ ਦਾ ਕਾਰਜਕਾਰਨੀ ਮੈਂਬਰ। ਪਿਛਲੇ ਸਮੇਂ ਤੋਂ ਜਦੋਂ ਦੀ ਇਹ ਬਾਈ ਇਲੈਕਸ਼ਨ ਤਰਨਤਾਰਨ ਦੀ ਸ਼ੁਰੂ ਹੋਈ ਹੈ, ਅਸੀਂ ਇੱਥੇ ਆਪੋ ਆਪਣੀ ਪਾਰਟੀ ਲਈ ਕੰਮ ਕਰ ਰਹੇ ਹਾਂ। ਮੈਂ ਵੀ ਬੀਜੇਪੀ ਲਈ ਕੰਮ ਕਰ ਰਿਹਾ। ਔਰ ਇਹ ਜਿਹੜੀ ਇਲੈਕਸ਼ਨ ਹੈ ਸਾਡੀ, ਇਹਦੀਆਂ 11 ਤਰੀਕ ਨੂੰ ਵੋਟਾਂ ਪੈਣਗੀਆਂ, 14 ਨੂੰ ਰਿਜ਼ਲਟ ਆਏਗਾ। ਔਰ ਮੈਂ ਤਰਨਤਾਰਨ ਹਲਕੇ ਦੇ ਵੋਟਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਭਰਾਓ, ਇਹ ਜਿਹੜੀ ਤੁਹਾਡੀ ਇਲੈਕਸ਼ਨ ਦਾ ਰਿਜ਼ਲਟ ਆ, ਇਹਦੇ ਜਿਹੜੇ ਕਨਸੀਕੁਐਂਸ ਆ ਬੜੇ ਦੂਰ ਤੱਕ ਜਾਣੇ ਨੇ। ਆਪਣੀ ਵੋਟ ਨੂੰ ਬਹੁਤ ਸੋਚ ਸਮਝ ਕੇ ਪਾਇਓ, ਹਰੇਕ ਪਾਰਟੀ ਦਾ ਪਲੱਸ ਮਾਈਨਸ ਵੇਖਦਿਆਂ ਪਾਇਓ। ਕੁਝ ਕੁ ਪਾਰਟੀਆਂ ਤੁਹਾਨੂੰ ਇਹੋ ਜਿਹੀਆਂ ਮਿਲਣਗੀਆਂ ਜਿਹੜੀਆਂ ਪਿੰਡ ਲੈਵਲ ਦੀਆਂ ਹੋਣਗੀਆਂ, ਜ਼ਿਲ੍ਹੇ ਲੈਵਲ ਦੀਆਂ ਹੋਣਗੀਆਂ, ਜੇ ਵੱਡੀ ਛਾਲ ਮਾਰਨਗੀਆਂ ਸਟੇਟ ਲੈਵਲ ਦੀਆਂ ਹੋਣਗੀਆਂ। ਵਾਹਿਦ ਭਾਜਪਾ ਇੱਕ ਇਹ ਪਾਰਟੀ ਹੈ ਜਿਹੜੀ ਨੈਸ਼ਨਲ ਲੈਵਲ ਦੀ ਪਾਰਟੀ ਆ ਔਰ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਆ। ਔਰ ਅੱਜ ਹਿੰਦੁਸਤਾਨ ਦੇ ਉੱਤੇ ਇਸ ਪਾਰਟੀ ਦਾ ਰੂਲ ਚੱਲ ਰਿਹਾ ਔਰ ਇਸ ਦੇ ਰੂਲ ਦੇ ਵਿੱਚ ਜੋ ਇਹਨਾਂ ਦੇ ਕੀਤੇ ਹੋਏ ਕੰਮ ਸਾਰਿਆਂ ਦੇ ਸਾਹਮਣੇ ਆ, ਸਿਰਫ ਸਾਨੂੰ ਉਹਨਾਂ ਕੰਮਾਂ ਦੇ ਵਿੱਚ ਝਾਤੀ ਮਾਰਨ ਦੀ ਲੋੜ ਆ। ਇਹ
ਪ੍ਰਧਾਨ ਜੀ, ਜਿਸ ਤਰ੍ਹਾਂ ਵੇਖੋ ਹੁਣ ਉਮੀਦਵਾਰ ਨੇ ਤਰਨਤਾਰਨ ਤੋਂ ਔਰ ਮੁੱਖ ਮੰਤਰੀ ਰੇਖਾ ਗੁਪਤਾ ਜੀ ਵੀ ਹੈ, ਕਿਸ ਤਰ੍ਹਾਂ ਵੇਖਦੇ ਹੋ ਜਿਹੜੀ ਤਰਨਤਾਰਨ ਸੀਟ ਆ?
ਦੇਖੋ ਜੀ, ਇਹ ਜਿਹੜਾ ਤਰਨ ਟਾਈਮ ਸਾਡਾ ਕਾਲਾ ਅਲਾਇੰਸ ਚੱਲੀ, ਇਹ ਜ਼ਿੰਮੇਵਾਰੀ ਲੋਕ ਰੱਖਦੇ ਸੀ ਔਰ ਸਾਨੂੰ ਇੱਥੇ ਕੰਮ ਦਾ ਘੱਟ ਮਿਲਦਾ ਸੀ। ਜਦੋਂ ਦਾ ਉਹ ਲੋਕ ਸਾਨੂੰ ਛੱਡ ਕੇ ਭਗੌੜੇ ਹੋਏ ਨੇ, ਉਦੋਂ ਦਾ ਸਾਡੇ ਪਾਰਟੀ ਨੇ ਉਹਨਾਂ ਹਲਕਿਆਂ ਜਾ ਕੇ ਕੰਮ ਕਰਨਾ ਸ਼ੁਰੂ ਕੀਤਾ। ਔਰ ਜਿਹੜੇ ਸਰਦਾਰ ਹਰਜੀਤ ਸਿੰਘ ਸੰਧੂ ਨੇ, ਇਹ ਉਦੋਂ ਦੇ ਸਾਡੇ ਪਾਰਟੀ ਜਦੋਂ ਦੇ ਆਏ ਨੇ ਤੇ ਆ ਕੇ ਇਹਨਾਂ ਨੂੰ ਜ਼ਿੰਮੇਵਾਰੀ ਇਹ ਜ਼ਿਲ੍ਹੇ ਦੀ ਧਾਨ ਦੀ ਮਿਲੀ ਆ। ਇਹਨਾਂ ਇੱਥੇ ਜਿੰਨਾ ਕੀਤਾ, ਸਾਡਾ ਸੰਗਠਨ ਖੜਾ ਕਰਤਾ। ਔਰ ਮੈਨੂੰ ਇੱਥੇ ਦਫ਼ਤਰ ਦੇ ਵਿੱਚ ਇਹ ਕਹਿਣ ਤੋਂ ਹਰਕਤ ਨਹੀਂ ਕਿ ਅਸੀਂ ਜਿੱਤ ਲਈ ਆ, ਕਿ ਲੋਕ ਜਿਹੜੇ ਉਹ ਸੱਚ ਨੂੰ ਹੋਏ ਬੀਜੇਪੀ ਵੋਟ ਕਰਨ, ਆਪਣੇ ਵਾਸਤੇ ਬੀਜੇਪੀ ਨੂੰ ਵੋਟ ਕਰਨ, ਸਮਾਜ ਦੇ ਭਲੇ ਵਾਸਤੇ ਬੀਜੇਪੀ ਨੂੰ ਵੋਟ ਕਰਨ, ਦੇਸ਼ ਦੇ ਭਲੇ ਵਾਸਤੇ ਬੀਜੇਪੀ ਨੂੰ ਵੋਟ ਕਰਨ। ਔਰ ਬੀਜੇਪੀ ਵੋਟ ਕਰਨ ਦੇ ਨਾਲ ਦੇਸ਼ ਤੇ ਸੂਬਾ ਤੇ ਸਾਡਾ ਇਹ ਜਿਹੜਾ ਤਾਂ ਬਾਰਡਰ ਆ, ਅਸੀਂ ਕੋਲ ਬਾਰਡਰ ਤੇ ਆ, ਉਹਦਾ ਉਸੇ 'ਚ ਹੀ ਭਲਾ। ਅਸੀਂ ਸਾਰੇ ਬੀਜੇਪੀ ਨੂੰ ਅੱਗੇ ਲਿਆਈਏ। ਦੂਜੀਆਂ ਪਾਰਟੀਆਂ ਬੁਲਾਉਣਗੀਆਂ, ਕੋਈ ਘੱਟ ਚਾਉਣਗੀਆਂ, ਲਾਰੇ ਬਹੁਤ ਆ। ਆ ਜਿਹੜੀ ਇੱਕ ਪਾਰਟੀ ਪਿਛਲੇ 4 ਸਾਲ ਤੋਂ ਰਾਜ ਕਿਆ, ਉਹ ਤੇ ਰੋਟੀ ਜਿਹੜੀ ਆ ਦੀ ਪਕਾਈ ਆ, ਇਕੱਲੇ ਦੀ ਪਾਇਆ ਹੀ ਨਹੀਂ। ਮੇਰਾ ਇਹ ਝੂਠ ਬੋਲ ਬੋਲ ਲਾਰੇ ਲਾ ਕੇ ਪਾਇਆ, ਅਸੀਂ 1000 ਰੁਪਈਆ ਹਰੇਕ ਨੂੰ ਦੇ, ਉਹ ਕੱਲ ਬੱਚੀ ਉਹਨੂੰ ਦੇਣਾ, ਕਿੱਥੋਂ ਦੇ ਦਿੱਤਾ? ਅੱਜ ਦੇਖਦਾ ਲੋਕਾਂ ਨੂੰ ਕਿੱਥੋਂ ਦਾ ਕੀ ਦੇ ਦਿੱਤਾ? ਡਬਲ ਕਰਜ਼ਾ ਪੰਜਾਬ ਦੇ ਐਸ ਪਾਰਟੀ ਨੇ। ਔਰ ਇਹ ਕਹਣਾ ਕਿੰਨੇ ਆ? ਕੋਈ ਮੇਰੇ ਕਰਦੇ ਤੁਹਾਡੇ ਹਿੱਸੇ ਵੀ ਇਹ ਕਰਜ਼ਾ ਆਉਣਾ ਭਾਈ ਆਪਣਾ। ਔਰ ਜੇ ਇਹਨਾਂ ਕਰਜ਼ਿਆਂ ਤੋਂ ਬਚਣਾ ਤੇ ਆਪਾਂ ਬੀਜੇਪੀ ਦਾ ਤਗੜੇ ਸਾਥ ਦਈਏ ਤਾਂ।
ਕਹਿੰਦੇ ਜਿਹੜੇ ਉਹਨਾਂ ਦਾ ਸਿੰਘ ਸੰਧੂ ਆ, ਉਹ
ਹਰਮੀਤ ਸਿੰਘ ਸੀਟ ਕੱਢਣਗੇ ਫਰਵਰੀ 22 ਕੇ ਲਾਈ, ਹਰਮੀਤ ਸਿੰਘ ਕੱਢ ਸਕਦਾ ਹੁੰਦਾ, ਉਦੋਂ ਕਿਉਂ ਨਹੀਂ ਕੱਢ? ਅੱਜ ਉਹ ਕਿੱਥੋਂ ਕੱਢ ਜੇਗਾ? ਤੈਅ ਕਰਕੇ ਕੱਢ ਜੇਗਾ। ਅੱਗੇ ਉਹਨੇ ਜਾ ਕੇ ਝਾੜੂ ਫੜ ਲਿਆ। ਉਹ ਜਦੋਂ ਫਰਵਰੀ ਔਰ 22 ਚ ਸਿੰਘ ਡਾਕਟਰ ਕਸ਼ਮੀਰ ਸਿੰਘ ਸੋਹਲ ਆ ਤੇ ਉਹਨਾਂ ਦੇ ਪਾਰਟੀ ਤੇ 100 ਦੇ ਇਲੈਕਸ਼ਨ ਲਾਉਂਦੀ ਰਹੀ, ਇਹ ਆਹ ਕਰ ਦੋ ਕਰਤਾ, ਇਹ ਆਹ ਆਹ ਬੁਰਾ। ਅੱਜ ਉਹਨੂੰ ਕਿਹੜੇ ਦੁੱਧ ਚੋਂ ਲਾਇਆ, ਦੁੱਧ ਦਿੱਤਾ ਕਿੱਥੋਂ ਕੱਢ ਕੇ ਲਾਏ? ਇਹ ਮੇਰੇ ਮਾਝੇ ਦੇ ਤਰਨਤਾਰਨ ਦੇ ਲੋਕ ਹੋਣ, ਇਹ ਸਾਡੀ ਵੀ ਕੱਢੇਗੀ।
ਇਹ ਲੋਕ ਨੇ ਵੋਟਾਂ
ਮੇਰਾ ਮੈਂ ਕਹਿ ਚੁੱਕਿਆ, ਹਰੇਕ ਵੋਟਰ ਨਹੀਂ, ਹਰੇਕ ਸਿੰਘ ਜਿਹਦੀ ਵੋਟ ਨਹੀਂ ਜੀ ਕਹੋ, ਬੀਜੇਪੀ ਸਾਡੇ ਹਲਕੇ ਦਾ, ਸਾਡੇ ਦਾ, ਸਾਡੀ ਦਾ ਰੰਡੀ ਕਰਦੀ ਹੈ। ਆਪਾਂ ਆਪਣੇ ਪੰਜਾਬ ਨੂੰ ਇੱਕ ਚੰਗੀਆਂ ਲੈ ਕੇ ਜਾਣਾ ਚਾਹੁੰਦੇ ਆ। ਅੱਜ ਬੀਜੇਪੀ ਨੂੰ ਵੋਟ, ਅਸੀਂ ਬੀ ਨੂੰ ਵੋਟ ਨਹੀਂ ਕਰਨੀ, ਆਪਣੀ ਵੋਟ ਕਰਨੀ ਆ ਬੀ ਨੂੰ ਵੋਟ ਪਾ ਕੇ ਇਹ ਸਾਡਾ ਜਿਹੜਾ ਪਿਲ ਬਣੇ। ਅਸੀਂ ਸਾਡੀਆਂ ਪਾਰਟੀਆਂ ਨੇ ਇੱਕ ਇਹੋ ਜਿਹੇ ਖੂਹ ਸੁੱਟ ਹੈਗਾ ਕਿ ਸਾਹਮਣੇ ਬੰਨੇ ਚਾਰਨ ਤੋਂ ਵੀ ਅਸੀਂ ਮਜਬੂਰ ਹੋ ਗਏ, ਚੱਲ ਤੇਰਾ ਹਨੇਰੇ ਤੇ ਪੱਲਾ ਮਾਰੀ ਜਾ ਰਹੇ ਹਾਂ। ਜੇ ਕੋਈ ਇੱਧਰ ਨੂੰ ਚੰਗਾ ਕਹਿੰਦਾ, ਕੋਈ ਉੱਧਰ ਨੂੰ ਚੰਗਾ, ਸੱਚਾਈ ਕੋਈ ਨਹੀਂ ਦੱਸਦੇ। ਸੱਚਾਈ ਦਾ ਚੜ੍ਹਦਾ ਸੂਰਜ ਆ ਭਾਰਤੀ ਜਨਤਾ।